ਥਾਣਾ ਸਦਰ ਬੁਢਲਾਡਾ ਐਸਐਚਓ ਮੁਰਦਾਬਾਦ! ਥਾਣਾ ਸਦਰ ਬੁਢਲਾਡਾ ਐਸਐਚਓ ਮੁਰਦਾਬਾਦ! ਸਾਨੂੰ ਇਨਸਾਫ ਦਿਓ, ਸਾਨੂੰ ਇਨਸਾਫ ਦਿਓ, ਇਨਸਾਫ ਦਿਓ।
ਮੈਂ ਰਜਿੰਦਰ ਕੁਮਾਰ ਭੀਖੀ, ਸੂਬਾ ਸਕੱਤਰ ਬਹੁਜਨ ਸਮਾਜ ਪਾਰਟੀ, ਔਰ ਮੇਰੇ ਨਾਲ ਸਾਰੀ ਜਿਹੜੀ ਟੀਮ ਹੈ ਸਾਡੀ, ਸਾਡੇ ਹਲਕੇ ਦੇ ਸਾਬਕਾ ਪ੍ਰਧਾਨ ਮੱਖਣ ਸਿੰਘ ਜੀ ਔਰ ਮੌਜੂਦਾ ਜਨਰਲ ਸੈਕਟਰੀ ਰਾਮਫਲ ਜੀ ਔਰ ਸ਼ੇਰ ਸਿੰਘ ਜੀ। ਕਿਉਂਕਿ ਅੱਜ ਅਸੀਂ ਇੱਕ ਬੀਰੋਕਿਆਂ ਦੇ ਅ, ਮਾਮਲੇ ਦੇ ਵਿੱਚ, ਜਿਹੜਾ ਕਿ ਲੜਕੀ ਦਾ ਮਾਮਲਾ ਹੈ, ਇਹ ਕਾਫੀ ਸਮੇਂ ਤੋਂ ਗੁੰਝਲਦਾਰ ਬਣਿਆ ਹੋਇਆ ਹੈ ਔਰ ਜਿਹੜਾ ਪਰਿਵਾਰ ਹੈ ਉਹ ਪੁਲਿਸ ਕੋਲੇ ਜਿਹੜਾ ਆ ਕੇ ਚੱਕਰਾਂ ਮਾਰ ਮਾਰ ਟੱਕਰਾਂ ਮਾਰ ਮਾਰ ਕੇ ਰੋਂਦੇ ਕੁਰਲਾਉਂਦੇ ਆ ਜਿਹੜੇ, ਉਹ ਘਰਾਂ ਨੂੰ ਬੇਵਸ ਹੋ ਕੇ ਚਲੇ ਜਾਂਦੇ ਆ। ਪਰ ਪੁ- ਪੁਲਿਸ ਜਿਹੜੀ ਹੈ, ਚਾਹੇ ਤਾਂ ਉਹ ਕਦੇ ਕਹਿ ਦਿੰਦੇ ਆ ਮੋਹਾਲੀ ਬਖੂਹਾ ਬਣਦਾ ਹੈ, ਕਦੇ ਕਹਿੰਦੇ ਆ ਪਟਿਆਲਾ ਬਖੂਹਾ ਬਣਦਾ ਹੈ, ਕਦੇ ਸੰਗਰੂਰ ਦਾ ਬਣਦਾ ਹੈ ਔਰ ਕਦੇ ਮਾਨਸਾ ਦਾ ਬਣਦਾ ਹੈ। ਪਰ ਸਾਨੂੰ ਇਹ ਨਹੀਂ ਸਮਝ ਆ ਰਹੀ ਵੀ ਆਖਰ ਇਹ ਪੁਲਿਸ ਕਿਉਂ ਇਹ ਕੁਝ ਕਰ ਰਹੀ ਹੈ। ਔਰ ਅੱਜ ਜਦੋਂ ਪਰਿਵਾਰ ਵੱਲੋਂ ਥਾਣੇ ਦਾ ਘਿਰਾਓ ਦਾ ਐਲਾਨ ਕੀਤਾ ਤਾਂ ਅਸੀਂ ਉਸ ਧਰਨੇ ਦੇ ਵਿੱਚ ਪਹੁੰਚੇ ਔਰ ਅੱਜ ਦੇ ਮੌਜੂਦਾ ਜਿਹੜੇ ਸਾਡੇ ਐਸਐਚਓ ਸਾਹਿਬ ਨੇ, ਉਹਨਾਂ ਨੇ ਜਿਹੜਾ ਹੈ ਦੋ ਦਿਨ ਦਾ ਵਿਸ਼ਵਾਸ ਹੈ ਜਿਹੜਾ ਪਰਿਵਾਰ ਤੋਂ ਔਰ ਜਥੇਬੰਦੀਆਂ ਤੋਂ ਹੈ ਜਿਹੜਾ ਸਮਾਂ ਮੰਗਿਆ ਹੈ। ਅਸੀਂ ਇਹਨਾਂ ਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ, ਕਿਉਂਕਿ ਜੇ ਕੋਈ ਗੈਂਗਸਟਰ ਚੱਕਣਾ ਹੋਵੇ ਜਾਂ ਕੋਈ ਹੋਰ ਕਾਰਵਾਈ ਕਰਨੀ ਹੋਵੇ, ਫਿਰ ਪਤਾ ਨਹੀਂ ਇਹਨਾਂ ਕੋਲੇ ਕਿੱਥੋਂ ਇਹ ਗੱਲਾਂ ਆ ਜਾਂਦੀਆਂ ਨੇ ਔਰ ਫਿਰ ਜਰਕ ਦੇ ਕੇ ਜਿਹੜਾ ਉਸ ਦੂਜੇ ਏਰੀਏ ਦੇ ਵਿੱਚੋਂ ਜਾ ਕੇ ਚੱਕ ਲਿਆਉਂਦੇ ਨੇ। ਪਰ ਅੱਜ ਸਾਨੂੰ ਬੜਾ ਦੁੱਖ ਹੋ ਰਿਹਾ ਹੈ, ਕਿਉਂਕਿ ਜਿਹੜਾ ਇਹ ਪਰਿਵਾਰ ਹੈ, ਇੱਕ ਗਰੀਬ ਪਰਿਵਾਰ ਹੈ। ਜੇ ਇੱਥੇ ਅੱਜ ਸਰਮਾਏਦਾਰਾਂ ਦਾ ਇਹ ਬੱਚੇ ਹੁੰਦੇ ਤਾਂ ਸ਼ਾਇਦ ਮੈਨੂੰ ਲੱਗਦਾ ਵੀ ਪੁਲਿਸ ਨੇ ਮਿੰਟਾਂ ਦੇ ਵਿੱਚ ਹੈ ਜਿਹੜਾ ਸਾਰਾ ਕੁਝ ਭਾਲ ਸ਼ੁਰੂ ਕਰ ਦੇਣੀ ਸੀ ਔਰ ਕਰ ਜਿਹੜਾ ਕਰ ਲੈਣੀ ਸੀ। ਔਰ ਹੁਣ ਸਾਨੂੰ ਹੁਣੇ ਜਿਹੜਾ ਪਤਾ ਲੱਗਿਆ ਹੈ ਵੀ ਪਰਿਵਾਰ ਨੇ ਜਿਹੜਾ ਕਿ ਕੱਲ ਗਏ ਸੀ ਔਰ ਉੱਥੇ ਪਰਿਵਾਰ ਨੇ ਜਿਹੜਾ ਦੱਸਿਆ ਵੀ ਪਰਿਵਾਰ ਆ ਜਿਹੜਾ ਉਹਨਾਂ ਦਾ ਛੋਟਾ ਭਰਾ ਸੀ ਜਾਂ ਵੱਡਾ ਭਰਾ ਸੀ, ਉਹ ਬੈਠਾ ਸੀ ਔਰ ਜੇ ਪੁਲਿਸ ਚਾਹੁੰਦੀ ਤਾਂ ਉਸ ਨੂੰ ਚੱਕ ਕੇ ਲਿਆ ਕੇ ਵੀ ਇਹ ਸਾਰਾ ਕੁਝ ਕਰ ਸਕਦੇ ਸੀ।
ਅੱਜ ਇਹ ਜਿਹੜਾ ਧਰਨਾ ਲੱਗਿਆ ਸੀਗਾ, ਇਹ ਇਹ ਸਾਡੇ ਇੱਕ ਪਿੰਡ ਦੀ, ਇਲਾਕੇ ਦੇ ਪਿੰਡ ਦੀ ਲੜਕੀ ਗੁੰਮ ਸੀਗੀ, ਜੋ ਪ੍ਰਾਈਵੇਟ ਤੌਰ ਤੇ ਮੋਹਾਲੀ ਡਾਕਟਰ ਦੀ ਡਾਕਟਰ ਦੇ ਲੱਗੀ ਹੋਈ ਸੀਗੀ। ਇਹ ਪਿਛਲੀ ਗਿਆਰਾਂ ਮਈ ਤੋਂ ਲੜਕੀ ਗੁੰਮ ਹੈ। ਅਸੀਂ ਬਲਵਿੰਦਰ ਸਿੰਘ ਵਾਸੀ ਫਤਿਹਗੜ੍ਹ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ। ਦੋਸ਼ੀ ਨੂੰ ਅਸੀਂ ਜਲਦੀ ਗ੍ਰਿਫਤਾਰ ਕਰਕੇ ਪੁੱਛਗਿੱਛ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਉਹਦੇ ਖਿਲਾਫ।
ਪਰ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਇਹਨਾਂ ਨੂੰ ਚੇਤਾਵਨੀ ਦਿੰਦੇ ਆ ਵੀ ਜਾਂ ਤਾਂ ਇਹ ਕ- ਦੋ ਦਿਨਾਂ ਦੇ ਵਿੱਚ ਵਿੱਚ ਇਹ ਜਿਹੜਾ ਮਸਲਾ ਹੈ ਹੱਲ ਕਰ ਦੇਣ, ਤੇ ਨਹੀਂ ਉਸ ਤੋਂ ਬਾਅਦ ਜਿਹੋ ਜਿਹਾ ਕੋਈ ਹੋਊਗਾ ਅਸੀਂ ਹਾਈ ਕਮਾਂਡ ਨਾਲ ਗੱਲ ਕਰਕੇ ਇਹ ਜਿਹੜਾ ਕੋਈ ਵਧੀਆ ਜਿਹੜਾ ਫੈਸਲਾ ਲੈ ਕੇ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਵਾਂਗੇ ਔਰ ਪਿੱਛੇ ਨਹੀਂ ਹਟਾਂਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।